ਉੱਘੇ ਸਮਾਜ ਸੇਵੀ ਗੁਰਦੀਪ ਸਿੰਘ ਤੂਰ ਲੇਲੇ ਵਾਲਾ ਨੇ ਦੱਸਿਆ ਕਿ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ ਅਤੇ ਉਹ ਬਿਲਕੁਲ ਨਲਾਇਕ ਹੋ ਗਏ ਹਨ। ਘਰਾਂ ਵਿੱਚ ਫਾਲਤੂ ਚੀਜ਼ਾਂ ਖਾ ਖਾ ਕੇ ਬਿਮਾਰ ਹੋ ਰਹੇ ਨੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਕੂਲਾਂ ਨੂੰ ਲਗਾਇਆ ਜਾਵੇ ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ।
ਨਾ ਕਰੋ, ਅੱਗੇ ਨੁਕਸਾਨ ਹੋਊਗਾ ਜਵਾਕਾਂ ਦੀ ਪੜ੍ਹਾਈ ਦਾ। ਜੇ ਕੈਪਟਨ ਸਾਹਿਬ ਨੂੰ ਇੰਨੀ ਹੀ ਫਿਕਰ ਹੈ ਤਾਂ ਸਾਡੇ ਬੱਚਿਆਂ ਦੇ ਸਕੂਲ ਲੱਗਦੇ ਹੋਣ। ਕਿਉਂ ਬੱਚਿਓ, ਚਾਹੁੰਦੇ ਹੋ ਸਕੂਲ ਲੱਗੇ?
ਹਾਂਜੀ।
ਦੂਜੀ ਗੱਲ, ਫਿਰ ਇਹ ਕਹਿੰਦੇ ਕਰੋਨਾ, ਇੱਥੇ ਕਿਸੇ ਦੇ ਮਾਸਕ ਨਹੀਂ, ਇਹ ਤਾਂ ਇੱਥੇ ਹੀ ਖੇਡੀ ਜਾਂਦੇ ਆ। ਅੱਧੇ ਦੇ ਤਾਂ ਵਿਚਾਰਿਆਂ ਦੇ ਪੈਰਾਂ 'ਚ ਚੱਪਲਾਂ, ਠੰਡ ਤੇ ਕਰੋਨਾ ਤਾਂ ਸਾਨੂੰ ਦੂਰੋਂ ਦੇਖ ਕੇ ਹੀ ਭੱਜ ਜਾਂਦੀ ਹੈ। ਸੋ ਬੇਨਤੀ ਹੈ ਸਾਡੀ ਕੈਪਟਨ ਸਰਕਾਰ ਨੂੰ, ਜੇ ਸਾਡੇ ਬੱਚਿਆਂ ਦਾ ਇੰਨਾ ਫਿਕਰ ਹੈ, ਇੱਕ ਸਾਲ ਤੋਂ ਘਰੇ ਬੈਠ ਰਹੇ ਨੇ, ਉਦੋਂ ਬਾਅਦ ਇਹ ਕੁਰਕੁਰੇ ਖਾਂਦੇ ਨੇ। ਆਹ ਦੇਖੋ, ਇਹ ਖਰਚਾ ਵੱਧ ਗਿਆ ਮਾਂ ਪਿਓ ਦਾ, 250 ਦਾ ਨੈਟ, ਖਾਣ ਪੀਣ ਦਾ ਖਰਚਾ, ਇੱਕ ਜਵਾਕ ਹੱਥ ਨੂੰ 25-30 ਰੁਪਏ ਚੱਕ ਦਿੰਦਾ। ਜੇ ਇਹ ਸਕੂਲ ਜਾਣਗੇ, ਚੰਗੀਆਂ ਆਦਤਾਂ ਸਿੱਖਦੇ ਆ, ਸਕੂਲ ਦੇ ਵਿੱਚ ਪੜ੍ਹਦੇ ਨੇ, ਤਾਂ ਇਹਨਾਂ ਦੀ ਜ਼ਿੰਦਗੀ ਬਣੂਗੀ। ਸੋ ਸਰਕਾਰ ਨੂੰ ਬੇਨਤੀ ਹੈ, ਡਰਾਮੇ ਨਾ ਕਰੇ ਕੈਪਟਨ ਸਾਹਿਬ। ਸ਼ਰੇਆਮ ਹੀ ਅਡਾਨੀਆਂ ਅੰਬਾਨੀਆਂ ਦੇ ਟਾਵਰਾਂ ਦਾ ਤਾਂ ਉਹਨਾਂ ਨੂੰ ਫਿਕਰ ਹੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ ਜੀ?
ਜੀ, ਮੇਰਾ ਨਾਮ ਲਕਸ਼ਮੀ ਹੈ ਜੀ।
ਬੱਚੇ ਇੱਥੇ ਸਕੂਲ ਨਹੀਂ ਜਾ ਰਹੇ, ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਆ ਰਹੀ ਹੈ।
ਸਾਰਾ ਦਿਨ ਵਿਹਲੇ ਰਹਿੰਦੇ ਘਰੇ?
ਹਾਂਜੀ ਹਾਂਜੀ, ਖੇਡਦੇ ਰਹਿੰਦੇ ਆ, ਪੜ੍ਹਦੇ ਨਹੀਂ ਹੈਗੇ ਆ।
ਪੜ੍ਹਾਈ ਕਿੰਨੀ ਕੁ ਖਰਾਬ ਹੋ ਰਹੀ ਹੈ ਬੱਚਿਆਂ ਦੀ?
ਬਹੁਤ ਹੀ ਜ਼ਿਆਦਾ ਹੋ ਰਹੀ ਹੈ ਜੀ।
ਕੋਈ ਪੜ੍ਹਾਈ ਵੱਲ ਧਿਆਨ ਨਹੀਂ?
ਨਹੀਂ ਜੀ, ਕੋਈ ਧਿਆਨ ਨਹੀਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਸਕੂਲ ਲੱਗਣੇ
ਬਸ ਐਂ ਹੀ ਮੰਗ ਕਰਦੇ ਜੀ, ਲੱਗਣੇ ਚਾਹੀਦੇ ਹੈਗੇ ਆ।
ਕਰੋਨਾ ਦਾ ਕੋਈ ਡਰ ਨਹੀਂ ਤੁਹਾਨੂੰ?
ਡਰ ਤਾਂ ਹੈਗਾ ਹੀ ਹੈ ਜੀ।
ਠੀਕ ਹੈ।
ਪਰ ਹੁਣ ਪੜ੍ਹਾਈ ਵੀ ਜ਼ਰੂਰੀ ਹੈਗੀ ਆ।
ਪਰਹੇਜ਼ ਰੱਖ ਕੇ ਲਓ।
ਹਾਂਜੀ, ਵੀ ਪਰਹੇਜ਼ ਰੱਖ ਕੇ ਵੀ ਜਲ ਨਹੀਂ ਬਾਲ ਨਹੀਂ ਬਾਲਾ ਤਾਂ ਜੀ ਅੱਧੇ 12-1 ਵਜੇ ਤੱਕ ਤਾਂ ਲੱਗਣੇ ਹੀ ਚਾਹੀਦੇ।
ਸਾਡੇ ਕਿਸੇ ਜਵਾਕ ਨੂੰ ਹੋਈ ਥਾਈ
ਪਹਿਲਾਂ 3 ਵਜੇ ਲੱਗਦੇ ਸੀਗੇ, ਹੁਣ 1 ਵਜੇ ਤੱਕ, 12 ਵਜੇ ਤੱਕ ਤਾਂ ਲੱਗਣੇ ਹੀ ਚਾਹੀਦੇ ਆ ਜੀ।
ਜਦੋਂ ਸਾਲ ਵਿੱਚ ਦੀ ਨੀ ਕਰੋਨਾ ਆਈ ਜੀ।
ਹਾਂ, ਉਹ ਤਾਂ ਕੁਝ ਵੀ ਨਹੀਂ ਹੋਇਆ। ਲੱਗੇ ਹੋਏ ਹੈਗੇ ਆ,
ਤੇ ਮਾਸਕ ਲਿਆ ਕੇ ਵੀ ਕਿੱਥੋਂ ਦਈਏ ਜੀ? ਸਾਡੇ ਕੋਲ ਕੀ ਹੈ ਮਾਸਕ ਲਿਆਉਣ?
ਵਧੀਆ ਖੇਡੀ ਜਾਂਦੇ ਹੈਗੇ ਸਾਡੇ ਜਵਾਕ ਤਾਂ ਗੱਲ ਕਰ।
ਹਾਂ। ਹਾਂ।
ਹਾਂਜੀ ਤੂਰ ਸਾਹਿਬ, ਜਿਹੜੇ ਜੀਓ ਦੇ ਟਾਵਰ ਲਗਾਤਾਰ ਪੱਟੇ ਜਾ ਰਹੇ ਆ ਔਰ ਖਾਸ ਗੱਲ ਇਹ ਹੈ ਕਿ ਇੱਕ ਟਾਵਰ ਦੇ ਉੱਤੇ ਏਅਰਟੈਲ, ਆਈਡੀਆ ਤੇ ਹੋਰ ਕਈ ਕਈ ਟਾਵਰ ਦੇ ਮਤਲਬ ਜਿਹੜੇ ਲੱਗੇ ਹੋਏ ਸੀਗੀ ਰੇਂਜ ਹੈ ਕੀ ਕਹਿਣਾ ਚਾਹੋਗੇ, ਬੱਚਿਆਂ ਦੀ ਪੜ੍ਹਾਈ ਵਗੈਰਾ ਦਾ ਕਿੰਨਾ ਕੁ ਨੁਕਸਾਨ ਹੈ?
ਜੀ। ਜੀ। ਪੱਤਰਕਾਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਮੇਰੇ ਪਿੰਡ ਲੇਲੇਵਾਲ ਦੇ ਵਿੱਚ ਆਏ ਹੋ। ਜੋ ਸਾਡੇ ਗਰੀਬਾਂ ਦਾ ਦੁੱਖ ਹੈ, ਦਰਦ ਹੈ, ਅੱਜ ਉਹ ਸੁਣਨ ਵਾਸਤੇ ਤੁਸੀਂ ਆਏ ਹੋ। ਦੇਖੋ, ਕੈਪਟਨ ਸਾਹਿਬ ਨੂੰ ਸਾਡੇ ਪੰਜਾਬ ਦਾ ਕੋਈ ਫਿਕਰ ਨਹੀਂ, ਸਾਡੇ ਬੱਚਿਆਂ ਦਾ ਕੋਈ ਫਿਕਰ ਨਹੀਂ, ਉਹਨਾਂ ਨੂੰ ਅਡਾਨੀਆਂ ਅੰਬਾਨੀਆਂ ਦੇ ਟਾਵਰਾਂ ਦੀ ਤਾਂ ਹੋਊਗੀ। ਜਿਹੜੇ ਧਰਨੇ ਤੇ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਅੱਜ ਜਹਾਜ਼ ਵਾਲੇ ਤੋਂ ਲੈ ਕੇ ਸਾਈਕਲ ਵਾਲਾ ਉੱਥੇ ਧਰਨੇ ਤੇ ਬੈਠਾ। ਕਿਉਂ? ਕਿਉਂਕਿ ਪੂਰਾ ਹਿੰਦੁਸਤਾਨ ਨੂੰ ਮੋਦੀ ਡੋਬ ਰਿਹਾ। ਅੱਜ ਬਾਹਾਂ ਫੜੀਆਂ ਹੋਈਆਂ ਨੇ ਕਿਸਾਨ ਜਥੇਬੰਦੀਆਂ ਨੇ ਤੇ ਹਿੰਦੁਸਤਾਨ ਡੁੱਬ ਚੁੱਕਿਆ ਹੈ। ਬਾਹਾਂ ਉਹਨਾਂ ਦੇ ਹੱਥ 'ਚ ਹੈ, ਲੋਕ ਨਾਲ ਹੈ, ਮਜ਼ਦੂਰ ਨਾਲ ਖੜ੍ਹੇ ਨੇ।
ਜੇ ਪੜ੍ਹਾਈ ਦਾ ਇੰਨਾ ਹੀ ਫਿਕਰ ਹੈ ਸਾਡੀ ਦਾ ਕੈਪਟਨ ਸਾਹਿਬ ਨੂੰ, ਇਹਨਾਂ ਦੇ ਸਕੂਲ ਖੋਲ੍ਹਣ।
ਇਹ ਕਿਹੜੇ ਬੱਚੇ ਨੇ? ਸਰਕਾਰੀ ਸਕੂਲ?
ਇਹ ਸਰਕਾਰੀ ਸਕੂਲ ਦੇ ਬੱਚੇ ਨੇ। ਇਹਨਾਂ ਦਾ ਸਕੂਲ ਖੋਲ੍ਹਣ ਤਾਂ ਇਹ ਸਕੂਲ ਜਾਣ ਲੱਗਣ। ਹੁਣ ਇਹ ਘਰੇ ਰਹਿੰਦੇ ਨੇ, ਪਹਿਲੀ ਗੱਲ ਤਾਂ ਸਾਰੇ ਕੁਰਕੁਰੇ ਖਾਂਦੇ ਨੇ, ਖਰਚਾ ਵੱਧ ਗਿਆ ਮਾਂ ਪਿਓ ਦਾ, ਨੁਕਸਾਨ ਹੈ।
ਨੁਕਸਾਨ ਹੈ,
ਮਾਂ ਪਿਓ ਨੂੰ ਕੰਮ ਨਹੀਂ ਕਰਨ ਦੇ, ਸਾਰਾ ਦਿਨ ਇਹ ਆਪਸ ਵਿੱਚ ਜਵਾਕ ਲੜਦੇ ਰਹਿੰਦੇ ਨੇ। ਨਹੀਂ, 4-5 ਘੰਟੇ ਸਕੂਲ ਦੇ ਵਿੱਚ ਸਮਝਦੇ ਨੇ, ਉੱਥੋਂ ਕੋਈ ਸਿੱਖਿਆ ਲੈ ਕੇ ਆਉਂਦੇ ਨੇ। ਮਾਸਟਰ, ਪਹਿਲੀ ਮਾਂ ਹੁੰਦੀ ਆ ਜਨਮ ਦੇਣ ਵਾਲੀ, ਦੂਜੀ ਮਾਂ ਸਾਡਾ ਮਾਸਟਰ ਤੇ ਮੈਡਮ ਹੈ, ਜਿਨ੍ਹਾਂ ਨੇ ਸਾਨੂੰ ਅੱਗੇ ਵਧਾਉਣਾ ਹੁੰਦਾ, ਅੱਗੇ ਲੈ ਕੇ ਜਾਣਾ ਹੁੰਦਾ, ਸਾਡੇ ਬੱਚਿਆਂ ਨੂੰ ਨੌਲੇਜ ਦੇਣੀ ਹੁੰਦੀ ਹੈ। ਸਾਡੀ ਦੂਜੀ ਮਾਂ ਮਾਸਟਰ ਹੈ, ਉਹਨਾਂ ਕੋਲੇ ਜਾਣਾ ਤਾਂ ਇਹਨਾਂ ਨੇ ਬੰਦ ਹੀ ਕਰਤਾ ਕਰੋਨਾ ਦੀ ਆੜ 'ਚ। ਦਿਹਾੜੀਦਾਰ ਬੰਦੇ ਮੇਰੇ ਪਿੰਡ ਦੇ ਉਹਨਾਂ ਟਾਈਮਾਂ 'ਚ ਅੰਦਰ ਸੀ, ਸ਼ਰਾਬ ਦੇ ਠੇਕੇ ਖੁੱਲ੍ਹੇ ਸੀ, ਇਹਨਾਂ ਦੇ ਆਪਦੇ ਵੱਡੇ ਮਾਲ ਖੁੱਲ੍ਹੇ ਸੀ, ਇਹਨਾਂ ਦੀਆਂ ਫੈਕਟਰੀਆਂ ਖੁੱਲ੍ਹੀਆਂ ਸੀ। ਕਿਉਂਕਿ ਸਰਕਾਰ ਧੱਕਾ ਕਰ ਰਹੀ ਹੈ। ਕੈਪਟਨ ਸਾਹਿਬ, ਥੈਲੇ ਚੋਂ ਬਿੱਲੀ ਬਾਹਰ ਆ ਗਈ, ਖੁੱਦੋਂ ਉਧੜ ਗਈ, ਵਿੱਚੋਂ ਲੀਰਾਂ ਨਿਕਲੀਆਂ ਨੇ। ਪਰ ਹੁਣ ਪਤਾ ਲੱਗ ਗਿਆ ਕੈਪਟਨ, ਬਾਦਲ, ਮੋਦੀ ਤਿੰਨੇ ਹੀ ਸਾਡੇ ਵਿਰੋਧੀ, ਕਿਉਂਕਿ ਸਾਡੇ ਵਿਰੋਧੀ ਨੇ ਇਹ।
ਟਾਵਰਾਂ ਦੇ ਸੰਬੰਧ ਚ ਕੀ ਮੰਗ ਕਰਦੇ?
ਜੀ ਮੈਂ ਟਾਵਰਾਂ ਵਾਲੇ ਜਿਹੜੀ ਤੁਹਾਡੀ ਗੱਲ ਕਰ ਰਿਹਾ ਮੈਂ, ਇਸ ਗੱਲ ਦਾ ਬੱਚਿਆਂ ਨਾਲ ਲਿੰਕ ਹੈ, ਮੈਂ ਤੁਹਾਡੀ ਗੱਲ ਸਮਝਦਾ।
ਬੱਚਿਆਂ ਨਾਲ ਲਿੰਕ ਹੈ ਇਸ ਗੱਲ ਦਾ।
ਦੇਖੋ, ਉਹ ਕਹਿੰਦੇ ਵੀ ਪੜ੍ਹਾਈ ਖਰਾਬ ਹੁੰਦੀ ਹੈ ਬੱਚਿਆਂ ਦੀ। ਬੱਚਿਆਂ ਦੀ ਜੇ ਪੜ੍ਹਾਈ ਖਰਾਬ ਹੁੰਦੀ ਹੈ, ਪਹਿਲੀ ਗੱਲ ਤਾਂ ਗਰੀਬ ਬੰਦੇ ਨੂੰ 3-4 ਹਜ਼ਾਰ ਦਾ ਮੋਬਾਈਲ ਲੈਣਾ ਬੜਾ ਔਖਾ, ਦੂਜੀ ਗੱਲ 250 ਦਾ ਨੈੱਟ ਪਵਾਉਣਾ। ਜੇ ਸਾਡੇ ਬੱਚਿਆਂ ਦੀ ਇੰਨੀ ਫਿਕਰ ਹੈ, ਇਹਨਾਂ ਦੇ ਸਕੂਲ ਲਾਓ। ਕਿੱਥੋਂ ਇਹ ਨੈੱਟ ਪਵਾਉਣਗੇ, ਕਿੱਥੋਂ ਇਹ ਮੋਬਾਈਲ ਲਿਆਉਣਗੇ? ਸੋ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਦੇ ਸਕੂਲ ਲਾਏ ਜਾਣ। ਫਿਰ ਇਹ ਗੱਲ ਕਰਦੇ ਆ ਕਿ ਕਰੋਨਾ ਆ, ਕਿਸੇ ਬੱਚੇ ਦੇ ਮੈਨੂੰ ਮਾਸਕ ਦਿਖਾਓ।
ਬਿਲਕੁਲ।
ਮਾਸਕ ਵੀ ਨਹੀਂ, ਇਹ ਉਵੇਂ ਜਿੱਕਰ ਹੀ ਇੱਥੇ ਲਿਬੜੇ ਤਿਬੜੇ ਜਾ ਕੇ ਉਵੇਂ ਹੀ ਰੋਟੀ ਖਾ ਲੈਂਦੇ ਆ। ਆਹ ਦੇਖ ਲਓ, ਛਾਲਾਂ ਮਾਰਦੇ ਆ ਬੱਚੇ, ਬਿਲਕੁਲ ਠੀਕ ਹੈ।
ਟਾਵਰਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ। ਟਾਵਰਾਂ ਸੰਬੰਧੀ ਤੇ ਇਹੀ ਹੈ, ਮੈਂ ਲੋਕਾਂ ਨੂੰ, ਮੇਰੇ ਮਜ਼ਦੂਰ ਭਰਾਵਾਂ ਨੂੰ ਇਹੀ ਕਹਿਣਾ ਕਿ ਇਹਨਾਂ ਦੇ ਕਨੈਕਸ਼ਨ ਤੁਸੀਂ ਆਪਣੇ ਆਪ ਹੀ ਕੱਟ ਦਿਓ। ਟਾਵਰ ਅਸੀਂ ਬੰਦ ਕਰਾਂਗੇ, ਜਮਾ ਨਹੀਂ ਹਟਦੇ, ਕਿਉਂਕਿ ਜਿਹੜੇ ਟਾਵਰ ਕਿਹਦੇ ਆ? ਅਡਾਨੀਆਂ ਅੰਬਾਨੀਆਂ ਦੇ। ਤੇ ਕਾਲੇ ਕਾਨੂੰਨ ਕਿਹਦੇ ਆ? ਉਹ ਵੀ ਅਡਾਨੀਆਂ ਅੰਬਾਨੀਆਂ ਦੇ। ਸਾਡੀ ਜ਼ਮੀਨ ਲੈ ਕੇ ਇਹ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਚਾਹੁੰਦੇ ਨੇ।